wishav warta ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ। Punjab ਸਰਕਾਰ ਦੇ ਵੱਲੋਂ ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਵੰਡੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੀਤੇ ਕੱਲ੍ਹ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਸੋ ਅੱਜ ਸੂਬੇ ਭਰ ਦੇ ਵਿੱਚ ਵੱਖੋ ਵੱਖਰੀਆਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੈਬਨਿਟ ਮੰਤਰੀਆਂ ਤੇ ਵਿਧਾਇਕਾਂ ਵੱਲੋਂ ਵੱਖੋ ਵੱਖਰੇ ਪ੍ਰੋਗਰਾਮਾਂ ਦੇ ਤਹਿਤ ਕਿਸਾਨਾਂ ਨੂੰ ਰਾਹਤ ਰਾਸ਼ੀ ਦੇ ਚੈੱਕ ਵੰਡੇ ਜਾ ਰਹੇ ਨੇ। ਸੂਬਾ ਸਰਕਾਰ ਵੱਲੋਂ ਇਸ ਮੁਹਿੰਮ ਨੂੰ ਮਿਸ਼ਨ ਚੜ੍ਹਦੀ ਕਲਾ ਦਾ ਨਾਮ ਦਿੱਤਾ ਗਿਆ ਸੀ ਤੇ ਇਸੇ ਮਿਸ਼ਨ ਦੇ ਤਹਿਤ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਵਿਖੇ ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਦੇ ਚੈੱਕ ਵੰਡੇ ਨੇ ਤੇ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨ, Punjab ਪ੍ਰਧਾਨ ਅਤੇ ਕੈਬਨਿਟ ਮੰਤਰੀ aman arora ਦੇ ਵੱਲੋਂ ਐਸਏਐਸ ਨਗਰ ਦੇ ਵਿੱਚ ਮੁਆਵਜ਼ਾ ਰਾਸ਼ੀ ਦੇ ਚੈੱਕ ਕਿਸਾਨਾਂ ਨੂੰ, ਹੜ੍ਹ ਪੀੜਤਾਂ ਨੂੰ ਵੰਡੇ ਗਏ ਨੇ।
88 ਦੇ ਹੜ੍ਹਾਂ ਦੇ ਵਿੱਚ ਵੀ ਮੈਂ ਸੇਵਾ ਕੀਤੀ ਸੀ, ਮੈਨੂੰ ਕਰਨ ਦਾ ਮੌਕਾ ਮਿਲਿਆ ਸੀ। ਲੇਕਿਨ ਇਹ ਹੜ੍ਹ ਬਹੁਤ ਲੰਬਾ ਸਮਾਂ ਚੱਲੇ ਔਰ ਬਾਰ-ਬਾਰ ਜਿਹੜਾ ਮਤਲਬ ਪਾਣੀ ਆ ਗਿਆ, ਫਿਰ ਘਟ ਗਿਆ, ਫਿਰ ਵੱਧ ਗਿਆ, ਫਿਰ ਆ ਗਿਆ। ਇੰਨਾ ਲੰਬਾ ਸਮਾਂ ਮੈਂ ਸਵਾ ਮਹੀਨਾ, ਡੇਢ ਮਹੀਨਾ ਮੈਂ ਬਾਰਡਰ ਦੇ ਜ਼ਿਲ੍ਹਿਆਂ ਦੇ ਵਿੱਚ ਰਿਹਾ। ਉੱਥੇ ਤੇ ਖੈਰ ਜਿਹੜੀ ਉਹ ਤੁਸੀਂ ਮਤਲਬ ਤੁਹਾਡੀ ਕਿਸੇ ਵੀ ਬੰਦੇ ਦੀ ਸੋਚ ਤੋਂ ਪਰੇ ਆ ਉਹ। ਔਰ ਮੈਂ ਜਦੋਂ ਬੌਪਰ ਗਿਆ 18 ਅਗਸਤ ਨੂੰ, ਤੇ ਉਦੋਂ ਆਪਣੇ ਇੱਥੇ ਅਜੇ ਹਾਲਾਤ ਠੀਕ ਸੀ, ਤੇ ਮੈਨੂੰ ਇੱਥੋਂ ਘਨੌਰ ਤੋਂ ਕੁਝ ਮੈਨੂੰ ਬੰਦੇ ਮਿਲੇ, ਟਰਾਲੀਆਂ ਲੈ ਕੇ ਪਹੁੰਚੇ ਹੋਏ ਸੀ। ਉਹ ਅਗਸਤ ਨੂੰ ਉੱਥੇ ਪਹੁੰਚੇ ਹੋਏ ਸੀ ਵਿਚਾਰੇ ਆਪਣੇ। ਤੁਹਾਡੇ ਇੱਥੇ ਆਪਣੇ, ਹਾਲਾਂਕਿ ਆਪਣੇ ਵੀ ਹਾਲਾਤ ਬਹੁਤ ਅੱਛੇ ਨਹੀਂ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਤੁਹਾਡੇ ਦੁੱਖ ਦੇ ਵਿੱਚ ਸ਼ਾਮਲ ਹੈ। ਅਸੀਂ ਹੜ੍ਹਾਂ ਦੇ ਵਿੱਚ ਵੀ ਪੂਰੀ ਆਪਣੀ ਵਾਹ ਲਾਈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਦੀਵਾਲੀ ਤੋਂ ਪਹਿਲਾਂ, ਤੇ ਇਹ ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਹੈ ਕਿ ਦੇਸ਼ ਦੇ ਏਕੜ ਔਰ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਮੁਆਵਜ਼ਾ ਦੇਣਾ, ਇਹ ਪਹਿਲੀ ਵਾਰੀ ਹੋ ਰਿਹਾ ਜੀ। ਔਰ ਪਰ ਇਹ ਕਾਫੀ ਨਹੀਂ ਹੈ। ਮੁੱਖ ਮੰਤਰੀ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ। ਇਹ ਜਿਹੜਾ 20,000 ਰੁਪਏ ਦੇ ਰਿਹਾ, ਇਹਦੇ ਚੋਂ 15,000 ਰੁਪਏ ਤਾਂ Punjab ਸਰਕਾਰ ਦੇ ਰਹੀ ਆ, ਕੇਂਦਰ ਸਿਰਫ 5,000 ਹੈ। ਹਾਲਾਂਕਿ ਉਹ ਵੱਡੀ ਸਰਕਾਰ ਹੁੰਦੀ ਆ, ਉਹਦੇ ਕੋਲ ਵੀ ਤੁਹਾਡੀ ਮਿਹਨਤ ਦੇ ਪੈਸਿਆਂ ਦਾ ਜਿਹੜਾ ਆਪਾਂ ਤੋਂ ਟੈਕਸ ਲੈਂਦੇ, ਉਹੀ ਟੈਕਸ ਉਹਨਾਂ ਕੋਲ ਜਾਂਦੇ ਆ। ਸੋ ਚਾਹੀਦਾ ਤਾਂ ਇਹ ਸੀਗਾ ਜੇ Punjab ਸਰਕਾਰ 15,000 ਦੇ ਰਹੀ ਸੀ ਤਾਂ ਉਹ 30,000 ਦਿੰਦੇ ਜਾਂ 35,000 ਦਿੰਦੇ, ਚਾਹੀਦਾ ਤਾਂ ਇਹ ਸੀ, ਜਿਹਦੇ ਨਾਲ ਕਿਸਾਨ ਦਾ ਮਤਲਬ ਜਿਹੜਾ ਸੀਗਾ ਉਹਦਾ ਘਰ ਪੂਰਾ ਹੁੰਦਾ, ਉਹ ਆਪਣਾ ਘੱਟੋ ਘੱਟ 5 ਏਕੜ ਤੋਂ ਵੱਧ ਨਹੀਂ ਦੇਣਾ ਜੀ। ਆ ਕੇ ਗੱਲਾਂ ਤਾਂ ਕਰਦੇ ਆ।
ਤੇ ਉਧਰ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਵੀ ਹਲਕਾ ਦੀਨਾ ਨਗਰ ਦੇ ਵਿੱਚ ਹੜ੍ਹ ਪ੍ਰਭਾਵਿਤ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੰਡ ਕੇ ਆਰਥਿਕ ਸਹਾਇਤਾ ਦਿੱਤੀ ਗਈ ਹੈ। ਆਯੋਜਿਤ ਕੀਤੇ ਗਏ ਪ੍ਰੋਗਰਾਮ ਦੇ ਵਿੱਚ ਕੈਬਨਿਟ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਹੜ੍ਹ ਪੀੜਤ ਕਿਸਾਨਾਂ ਦੀ ਆਰਥਿਕ ਮਦਦ ਕਰ ਰਹੀ ਹੈ ਤੇ ਅਜਿਹਾ ਪਹਿਲੀ ਵਾਰੀ ਹੋ ਰਿਹਾ ਹੈ ਕਿ ਕਿਸਾਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ 20,000 ਰੁਪਏ ਦੀ ਆਰਥਿਕ ਮਦਦ ਦਿੱਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਵੀ ਪਠਾਨਕੋਟ ਦੇ ਵਿੱਚ ਹੜ੍ਹ ਪੀੜਤ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕਾਂ ਦੀ ਰਾਸ਼ੀ ਵੰਡੀ ਗਈ ਹੈ।
ਆਪਾਂ ਪਿਛਲੇ ਦਿਨੀਂ ਬੜਾ ਸੰਤਾਪ ਹੰਢਾਇਆ। Punjab ਨੇ ਉਹ ਦੌਰ ਵੇਖਿਆ ਹੜ੍ਹਾਂ ਦਾ, ਜਿਹੜਾ ਐਕਸਪੈਕਟਡ ਨਹੀਂ ਸੀਗਾ। ਸਾਨੂੰ ਆਸ ਨਹੀਂ ਸੀਗੀ ਕਿ ਇੰਨਾ ਪਾਣੀ ਸਾਡੇ Punjab ਦੇ ਉੱਤੇ ਮਾਰ ਕਰੂਗਾ ਔਰ ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੇ ਘਰ, ਮਾਲ ਡੰਗਰ, ਇੱਥੋਂ ਤੱਕ ਕਿ ਸਾਡੇ ਸਕੂਲ, ਸਕੂਲਾਂ ਦੇ ਬੱਚਿਆਂ ਦੀਆਂ ਕਿਤਾਬਾਂ, ਪੁਲ, ਸੜਕਾਂ ਰੋੜ੍ਹ ਕੇ ਲੈ ਜਾਊਗਾ, ਅਸੀਂ ਕਦੀ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀਗਾ। 1988 ਦੇ ਹੜ੍ਹ ਯਾਦ ਨੇ, ਬਹੁਤ ਨੁਕਸਾਨ ਹੋਇਆ ਸੀਗਾ ਉਦੋਂ, ਪਰ ਇਹਨਾਂ 2025 ਦੇ ਜਿਹੜੇ ਹੜ੍ਹ ਆਏ, ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ, ਉਹ 1988 ਦੇ ਵੀ ਰਿਕਾਰਡ ਨੂੰ ਮਾਤ ਪਾ ਗਿਆ, ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ Punjab ਦਾ ਹੋਇਆ। ਕੁਝ ਲੋਕ ਵਿਰੋਧੀ ਪਾਰਟੀਆਂ ਦੇ ਇਹਨੂੰ ਮੈਨ ਮੇਡ ਹੜ੍ਹ ਕਹਿੰਦੇ ਰਹੇ, ਸਿਆਸਤ ਕਰਦੇ ਰਹੇ, ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ। ਪਰ ਦੇਖੋ, ਇਹ ਤੇ ਔਨ ਰਿਕਾਰਡ ਆ ਕਿ 11 ਲੱਖ ਕਿਊਸਕ ਪਾਣੀ ਜਿਹੜਾ 1988 ਚ ਆਇਆ ਸੀਗਾ, ਐਤਕੀਂ 14 ਲੱਖ ਕਿਊਸਕ ਨੂੰ ਕ੍ਰਾਸ ਕਰ ਗਿਆ। ਕੁਦਰਤ ਦੇ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ। ਇੰਨੀ ਬਾਰਿਸ਼ ਹੋਈ, ਆਪਾਂ ਸਾਰੇ ਇਸ ਚੀਜ਼ ਨੂੰ ਹੰਢਾਇਆ ਆਪਣੇ ਪਿੰਡੇ ਦੇ ਉੱਤੇ। ਜਾਂਦੇ ਰਹੇ ਹੋ ਤੁਸੀਂ ਵੀ, ਸਾਡੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ, ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ। ਸੋ ਬੜਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ, 60 ਤੋਂ ਜ਼ਿਆਦਾ ਜਾਨਾਂ ਗਈਆਂ, ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ।
ਮਰਹੂਮ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਤੋਂ ਬਾਅਦ ਅੱਜ ਇੱਕ ਵੱਡਾ ਅਪਡੇਟ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ। ਪਰਿਵਾਰ ਨੇ ਆਖਿਰਕਾਰ ਉਹਨਾਂ ਦੇ ਪੋਸਟਮਾਰਟਮ ਦੇ ਲਈ ਸਹਿਮਤੀ ਜਤਾਈ ਤੇ ਚੰਡੀਗੜ੍ਹ ਦੇ ਪੀਜੀਆਈ ਵਿਖੇ ਅੱਜ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ ਤੇ ਅੱਜ ਹੀ ਸੰਭਾਵੀ ਤੌਰ ਤੇ ਉਹਨਾਂ ਦਾ ਅੰਤਿਮ ਸੰਸਕਾਰ 4 ਵਜੇ ਦੇ ਕਰੀਬ ਕੀਤੇ ਜਾਣ ਦੀ ਉਮੀਦ ਜਤਾਈ ਗਈ ਹੈ। ਇਸ ਦੌਰਾਨ ਪਰਿਵਾਰ ਵੱਲੋਂ ਪੋਸਟਮਾਰਟਮ ਕਰਨ ਦੇ ਲਈ ਤੇ ਅੰਤਿਮ ਸੰਸਕਾਰ ਦੇ ਲਈ ਸਹਿਮਤੀ ਜਤਾਈ ਗਈ ਹੈ।
आज बड़े दुखी हृदय से सूचना दी जा रही है कि भाई पूर्ण कुमार जी, जो एडीजीपी थे हरियाणा, 7 अक्टूबर को उनकी डेथ हुई और काफ़ी दिन तक परिवार इंतज़ार करता रहा कि डीजीपी हरियाणा और एसपी रोहतक को गिरफ्तार किया जाए। काफ़ी लोग आए, नेता लोग आए, प्रचारक आए, चिंतक आए, बुद्धिजीवी लोग आए, समाज आया, मीडिया आया। इस बात के लिए हम सबके आभारी हैं। मेरे परिवार की तरफ से ये आपको मैसेज देना है कि भाई पूर्ण कुमार जी का जो पीजीआई चंडीगढ़ में आज पोस्टमार्टम हुआ है, आज उनको कोठी नंबर 132, सेक्टर 24A Chandigarh से यहाँ से चलेंगे 4 बजे, जो सेक्टर 25 है शमशान घाट चंडीगढ़ का, उसमें उनका संस्कार किया जाएगा। मैं आपके माध्यम से पूरे देश को, पूरी दुनिया को ये बताना चाहता हूँ, हमें जस्टिस नहीं मिला, मगर जैसे भी हालातों में समाज ने हमारा साथ दिया। आज हमारे को ये संस्कार का जो टाइम है 4 बजे का है, सेक्टर 25 शमशान घाट में, और यहाँ से चलेंगे। मैं ये बात दोहराना चाहता हूँ कि जो हमारा धरना था आज का, उसको हम नहीं करेंगे। उसके लिए मीटिंग करेंगे, हमारी कमेटी की मीटिंग होगी, जो न्याय हमारी कमेटी है, उसके बाद हम नया फैसला जो भी कमेटी करेगी बताएंगे। मगर आज जो हमारा 17 सेक्टर में धरना था उसको कैंसिल कर दिया गया है। और बड़े दुखी हृदय से आज जितने देश के लोग हैं, जहाँ भी चंडीगढ़, मोहाली, Punjab, हरियाणा जो आ सकते हैं, उनको दिल के हृदय से अपील है, परिवार की तरफ से आएँ और भाई पूर्ण कुमार जी को आप अपने हाथों से आके संस्कार करें। धन्यवाद, धन्यवाद।
ਹਰਿਆਣਾ ਦੇ ਸਭ ਤੋਂ ਵੱਡੇ ਤੀਰਥ ਸਥਾਨ ਅਤੇ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਕੁਰੂਕਸ਼ੇਤਰ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦੇ ਵੱਲੋਂ ਅੱਜ ਬਿਜਲਈ ਬੱਸਾਂ ਦੀ ਸ਼ੁਰੂਆਤ ਕੀਤੀ ਗਈ ਹੈ। 10 ਬਿਜਲਈ ਬੱਸਾਂ ਕੁਰੂਕਸ਼ੇਤਰਾਂ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਨੇ।
मैं कुरुक्षेत्र के सभी लोगों को आज बहुत बधाई भी देता हूं कि आज 10 बसें जो इलेक्ट्रिक बसें हैं, इन्वायरमेंट की दृष्टि से भी, क्योंकि पोल्यूशन नहीं होगा, पोल्यूशन मुक्त बसें हैं, आज कुरुक्षेत्र के लोगों को ये समर्पित की हैं। मैं बहुत बधाई देता हूं और मैंने कहा है अधिकारियों को कि इसको एक हफ्ते तक दीपावली तक कोई किराया किसी का नहीं लगेगा और ये फ्री में रूट्स के ऊपर लोगों को लाने और ले जाने का काम करेंगी। और उसके बाद क्योंकि इसके 10 बसें हैं, अलग अलग रूट इसके बने हैं, हमारे लोगों को कुरुक्षेत्र के लाभ होगा, परंतु जो बाहर के हमारे टूरिस्ट हैं जो यहाँ पर आते हैं उनको भी लाभ मिलेगा। हमारा अंतर्राष्ट्रीय गीता जयंती महोत्सव है, चाहे सूर्य ग्रहण मेला है, उस समय के अंदर लाखों की संख्या में लोग यहाँ पर आते हैं और उन सबको बड़ा लाभ इन बसों का मिलेगा। और ये पोल्यूशन मुक्त बसें हैं, इलेक्ट्रिक बसें हैं। मैं आज सभी को बहुत बहुत बधाई देता हूँ।
ਉਧਰ ਰਾਜ ਸਭਾ ਦੀਆਂ ਉਪਚੋਣਾਂ ਦੇ ਵਿੱਚ ਕਥਿਤ ਧੋਖਾਧੜੀ ਦੇ ਦੋਸ਼ੀ ਨਵਨੀਤ ਚਤੁਰਵੇਦੀ ਦੀ ਹਿਰਾਸਤ ਨੂੰ ਲੈ ਕੇ ਚੰਡੀਗੜ੍ਹ ਤੇ Punjab ਪੁਲਿਸ ਆਹਮੋ ਸਾਹਮਣੇ ਆ ਗਈ ਹੈ। ਨਵਨੀਤ ਇਸ ਸਮੇਂ ਚੰਡੀਗੜ੍ਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਦਕਿ Punjab ਪੁਲਿਸ ਚੰਡੀਗੜ੍ਹ ਦੇ ਸੈਕਟਰ 3 ਪੁਲਿਸ ਥਾਣੇ ਦੇ ਬਾਹਰ ਡੇਰੇ ਲਗਾ ਕੇ ਬੈਠੀ ਹੈ। ਇਸ ਦੌਰਾਨ Punjab ਪੁਲਿਸ ਨੇ ਨਵਨੀਤ ਦੀ ਹਿਰਾਸਤ ਲਈ ਹਾਈ ਕੋਰਟ ਪਹੁੰਚ ਕੀਤੀ ਹੈ ਤੇ ਦਲੀਲ ਦਿੱਤੀ ਹੈ ਕਿ ਰੋਪੜ ਦੇ ਵਿੱਚ ਵਿਧਾਇਕਾਂ ਦੇ ਜਾਅਲੀ ਦਸਤਖਤ ਕਰਨ ਦੇ ਦੋਸ਼ ਉਸ ਦੇ ਵਿੱਚ ਨੇ ਤੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ। ਦੂਜੇ ਪਾਸੇ ਨਵਨੀਤ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ, ਜਿਸ ਦੇ ਵਿੱਚ ਮੰਗ ਕੀਤੀ ਗਈ ਹੈ ਕਿ ਜੇਕਰ ਉਸ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਨੇ ਤਾਂ 10 ਦਿਨਾਂ ਦਾ ਨੋਟਿਸ ਦਿੱਤਾ ਜਾਵੇ। ਆਪਣੀ ਪਟੀਸ਼ਨ ਦੇ ਵਿੱਚ ਨਵਨੀਤ ਨੇ ਇਹ ਵੀ ਪੁੱਛਿਆ ਹੈ ਕਿ Punjab ਦੇ ਵਿੱਚ ਉਸ ਵਿਰੁੱਧ ਕਿੰਨੀਆਂ FIR ਦਰਜ ਕੀਤੀਆਂ ਗਈਆਂ ਨੇ। ਉਸਨੇ Punjab ਪੁਲਿਸ ਤੋਂ ਆਪਣੀ ਜਾਨ ਮਾਲ ਦੀ ਸੁਰੱਖਿਆ ਦੀ ਮੰਗ ਵੀ ਕੀਤੀ ਹੈ। ਧਿਆਨਯੋਗ ਹੈ ਕਿ ਨਵਨੀਤ ਚਤੁਰਵੇਦੀ ਨੇ Punjab ਦੇ ਵਿੱਚ ਖਾਲੀ ਰਾਜ ਸਭਾ ਸੀਟ ਦੇ ਲਈ ਆਪਣੀ ਨਾਮਜ਼ਦਗੀ ਦਾਇਰ ਕੀਤੀ ਗਈ ਸੀ, ਜਿਸ ਵਿੱਚ ਉਸਨੇ ਦਾਅਵਾ ਕੀਤਾ ਸੀ ਕਿ ਉਸ ਨੂੰ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦਾ ਸਮਰਥਨ ਪ੍ਰਾਪਤ ਹੈ। ਉਸਨੇ ਉਹਨਾਂ ਦੇ ਦਸਤਖਤ ਵੀ ਦਿਖਾਏ ਸੀ। ਹਾਲਾਂਕਿ ਵਿਧਾਇਕਾਂ ਨੇ ਇਸ ਨੂੰ ਜਾਅਲੀ ਦਸਤਖਤ ਕਰਾਰ ਦਿੱਤਾ ਸੀ। ਇਸ ਤੋਂ ਬਾਅਦ Punjab ਪੁਲਿਸ ਨੇ ਉਸ ਤੇ ਕੇਸ ਦਰਜ ਕੀਤਾ। ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ Punjab ਪੁਲਿਸ ਪਹੁੰਚੀ। ਹਾਲਾਂਕਿ ਉਸ ਦੀ ਰਾਜ ਸਭਾ ਨਾਮਜ਼ਦਗੀ ਕਾਰਨ ਉਸ ਨੂੰ ਚੰਡੀਗੜ੍ਹ ਪੁਲਿਸ ਦੀ ਸੁਰੱਖਿਆ ਵੀ ਪ੍ਰਾਪਤ ਸੀ। ਇਸ ਕਾਰਨ ਚੰਡੀਗੜ੍ਹ ਪੁਲਿਸ ਨੇ ਉਸ ਨੂੰ Punjab ਪੁਲਿਸ ਨੂੰ ਲਿਜਾਣ ਨਹੀਂ ਦਿੱਤਾ। ਹੁਣ Punjab ਦੇ ਮੌਸਮ ਤੇ ਪਾਉਂਦੇ ਹਾਂ ਇੱਕ ਨਜ਼ਰ। ਅਗਲੇ 7 ਦਿਨਾਂ ਤੱਕ Punjab ਤੇ ਚੰਡੀਗੜ੍ਹ ਦੇ ਵਿੱਚ ਮੌਸਮ ਖੁਸ਼ਕ ਰਹਿਣ ਦੀ ਉਮੀਦ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਇਸ ਸਮੇਂ ਦੌਰਾਨ ਵੱਧ ਤੋਂ ਵੱਧ ਤੇ ਘੱਟੋ ਘੱਟ ਤਾਪਮਾਨ ਦੇ ਵਿੱਚ ਕੋਈ ਖਾਸ ਬਦਲਾਅ ਦੇਖਣ ਨੂੰ ਨਹੀਂ ਮਿਲੇਗਾ। ਮੀਂਹ ਪੈਣ ਦੀ ਸੰਭਾਵਨਾ ਵੀ Punjab ਤੇ ਚੰਡੀਗੜ੍ਹ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਨਹੀਂ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਰਾਜ ਦਾ ਔਸਤ ਵੱਧ ਤੋਂ ਵੱਧ ਤਾਪਮਾਨ 0.1 ਡਿਗਰੀ ਸੈਲਸੀਅਸ ਘਟਿਆ ਹੈ ਅਤੇ ਇਹ ਆਮ ਦੇ ਨਜ਼ਦੀਕ ਹੋ ਗਿਆ। ਇਸ ਦੌਰਾਨ ਬਠਿੰਡਾ ਸਭ ਤੋਂ ਗਰਮ ਇਲਾਕਾ ਰਿਹਾ। ਬਠਿੰਡਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 34.9 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਹਾਲਾਂਕਿ ਦਿਨ ਦਾ ਤਾਪਮਾਨ ਗਰਮ ਰਹਿ ਰਿਹਾ। ਸਵੇਰੇ ਸ਼ਾਮ ਥੋੜੀ ਠੰਡ ਜ਼ਰੂਰ Punjab ਦੇ ਵਿੱਚ ਮਹਿਸੂਸ ਕੀਤੀ ਜਾ ਰਹੀ ਹੈ। ਮੰਨਿਆ ਜਾ ਰਿਹਾ ਕਿ ਦੀਵਾਲੀ ਤੋਂ ਬਾਅਦ ਠੰਡ ਦੇ ਵਿੱਚ ਇੱਕਦਮ ਵਾਧਾ ਦੇਖਣ ਨੂੰ ਮਿਲ ਸਕਦਾ ਹੈ। ਇਸ ਦੌਰਾਨ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੇ ਵਿੱਚ ਪੱਛਮੀ ਗੜਬੜੀ ਜੇਕਰ ਸਰਗਰਮ ਹੁੰਦੀ ਹੈ ਤੇ ਇਸ ਦੇ ਨਾਲ ਵੀ ਮੀਂਹ ਪੈਣ ਦੇ ਨਾਲ Punjab ਦੇ ਵਿੱਚ ਅਤੇ ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋ ਸਕਦੀ ਹੈ। Punjab ਦੇ ਵਿੱਚ ਮੀਂਹ ਪੈ ਸਕਦਾ ਹੈ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। Punjab ਦੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਤਾਪਮਾਨ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 30.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ, ਜੋ ਕਿ ਆਮ ਨਾਲੋਂ 1.7 ਡਿਗਰੀ ਘੱਟ ਹੈ। ਲੁਧਿਆਣਾ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 30.8 ਡਿਗਰੀ ਸੈਲਸੀਅਸ, ਪਟਿਆਲਾ ਦੇ ਵਿੱਚ 32.6 ਡਿਗਰੀ ਸੈਲਸੀਅਸ, ਗੁਰਦਾਸਪੁਰ ਦੇ ਵਿੱਚ 30 ਡਿਗਰੀ ਸੈਲਸੀਅਸ, ਫਿਰੋਜ਼ਪੁਰ ਦੇ ਵਿੱਚ 32.3 ਡਿਗਰੀ ਸੈਲਸੀਅਸ, ਹੁਸ਼ਿਆਰਪੁਰ ਦੇ ਵਿੱਚ 30.8 ਡਿਗਰੀ ਸੈਲਸੀਅਸ ਅਤੇ ਮੋਹਾਲੀ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 31.7 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।